ਟੁੱਟੀ ਮਾਲਾ ਦੇ ਮਣਕੇ। ਲੈ, ਐਵੇਂ ਐਨੇ ਪੈਸੇ ਲਾਉਣ ਦੀ ਕੀ ਲੋੜ ਸੀ, ਪਹਿਲਾਂ ਹੀ ਬਥੇਰਾ ਕੁਝ ਹੈਗਾ ਮੇਰੇ ਕੋਲ। ਡੁੱਲ੍ਹ-ਡੁੱਲ੍ਹ ਪੈਂਦੇ ਹਾਸੇ ਤੇ ਚਾਅ ਨਾਲ ਲਰਜ਼ਦੀ ਅੰਜੂ ਨੇ ਕਿਹਾ। ਉਹ ਆਪਣੇ ਗਲ ਸੋਨੇ ਦਾ ਹਾਰ ਪਾਉਂਦੀ ਸ਼ੀਸ਼ੇ ਮੂਹਰੇ ਜਾ ਖੜ੍ਹੀ। ਨੀਰਜ ਇਹ ਸਭ ਕੁਝ ਦੇਖ ਕੇ ਮੁਸਕਰਾ ਰਿਹਾ ਸੀ, ਜਿਵੇਂ ਉਸਨੂੰ ਇਸ ਸਭ ਕਾਸੇ ਦਾ ਪਹਿਲਾਂ ਤੋਂ ਹੀ ਪਤਾ ਹੋਵੇ। ਅੰਜੂ ਨੇ ਸ਼ੀਸ਼ੇ ਵਿੱਚ ਆਪਣੇ ਆਪ ਨੂੰ ਨਿਹਾਰ ਕੇ ਡਰੈਸਿੰਗ ਰੂਮ ਦੇ ਬੂਹੇ ਵਿੱਚ ਹਾਰ ਵਾਲਾ ਖਾਲੀ ਡੱਬਾ ਫੜੀ ਖੜ੍ਹੇ ਨੀਰਜ ਵੱਲ ਬੜੇ ਪਿਆਰ ਨਾਲ ਦੇਖਿਆ ਤੇ ਅਦਾ ਨਾਲ ਹੱਸੀ। ਫਿਰ ਇੱਕਦਮ ਗੰਭੀਰ ਹੋ ਕੇ ਉਸਦੇ ਗਲ ਆ ਲੱਗੀ। ਪਿਆਰ ਦੇ ਉਮੜਦੇ ਜਜ਼ਬੇ ਕਾਰਨ ਉਸਦੀਆਂ ਅੱਖਾਂ ਭਰ ਆਈਆਂ ਸਨ। ਨੀਰਜ ਨੇ ਉਸਨੂੰ ਦੋਹਾਂ ਮੋਢਿਆਂ ਤੋਂ ਫੜ ਕੇ ਉਸਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਅੰਜੂ, ਇਹ ਹਾਰ ਪਾ ਕੇ ਤੈਨੂੰ ਓਨੀ ਖੁਸ਼ੀ ਨਹੀਂ ਹੋਣੀ ਜਿੰਨੀ ਮੈਨੂੰ ਹੋਈ ਆ। ਨਾਲੇ ਮਰਦ ਨੂੰ ਜੋ ਆਨੰਦ ਇਸਤਰੀ ਦੀ ਸੁੰਦਰਤਾ ਵਿੱਚ ਵਾਧਾ ਕਰਕੇ ਮਿਲਦਾ ਹੈ, ਉਸ ਦਾ ਸਵਾਦ ਹੀ ਵੱਖਰਾ ਹੁੰਦਾ। ਫਿਰ ਉਸਨੇ ਚਟਕਾਰਾ ਲੈਂਦੇ ਹੋਏ ਕਿਹਾ, ਯੇ ਮੈਂ ਨਹੀਂ ਕਹਿਤਾ, ਮਹਾਵਿਦਵਾਨ ਕਹਤੇ ਹੈਂ। ਤੇ ਉਸਨੇ ਅੰਜੂ ਦੀ ਗੱਲ੍ਹ 'ਤੇ ਚੂੰਢੀ ਵੱਢੀ। ਅੰਜੂ ਨੇ ਝੂਠੀ-ਮੂਠੀ ਮੂੰਹ ਫੁਲਾਇਆ ਤੇ ਅੱਖਾਂ ਟੱਟ ਕੇ ਉਸ ਵੱਲ ਵੇਖਿਆ। ਫਿਰ ਰੋਸ ਭਰੀ ਆਵਾਜ਼ ਵਿੱਚ ਬੋਲੀ, ਆਹੋ, ਤੁਸੀਂ ਤਾਂ ਸਾਰੇ ਕੰਮ ਵਿਦਵਾਨਾਂ ਤੋਂ ਹੀ ਪੁੱਛ ਕੇ ਕਰਦੇ ਹੋ। ਮੈਨੂੰ ਪਤਾ ਤੁਹਾਡੇ ਵੱਡੇ ਵਿਦਵਾਨ ਹੋਰ ਕੀ ਕੁਝ ਕਹਿੰਦੇ ਨੇ। ਫਿਰ ਪਲਾਂ ਬਾਅਦ ਹੀ ਉਹ ਦੋਵੇਂ ਹੱਸਦੇ ਹੋਏ ਡਰਾਇੰਗ ਰੂਮ ਵਿੱਚ ਆ ਗਏ। ਅੰਜੂ ਚਾਹ ਲੈ ਆਈ। ਉਸਨੇ ਨੀਰਜ ਅੱਗੇ ਟਰੇ ਰੱਖਦਿਆਂ ਕਿਹਾ, ਨਾ ਸੁਣੋ, ਮੇਰੇ ਕੋਲ ਤਾਂ ਪਹਿਲਾਂ ਹੀ ਦੋ ਸੈੱਟ ਪਏ ਨੇ, ਉਹੀ ਬਹੁਤ ਘੱਟ ਪਾਉਣ ਦਾ ਮੌਕਾ ਮਿਲਦਾ, ਹੋਰ ਕੀ ਕਰਨਾ। ਤੁਸੀਂ ਵੀ ਨਾ ਐਵੇਂ ਕਈ ਵਾਰ ਕਮਲ ਮਾਰਦੇ ਹੋ। ਆਹੋ, ਉੱਤੋਂ ਉੱਤੋਂ। ਉੱਦਣ ਕੇ ਸ਼ਰਮਾ ਦੀ ਪ੍ਰਮੋਸ਼ਨ ਪਾਰਟੀ ਵਿੱਚ ਤਾਂ ਬੜੀਆਂ ਲਾਲਾਂ ਸੁੱਟੀ ਬੈਠੀ ਸੀ ਨੰਦਨੀ ਦੇ ਸੈੱਟ 'ਤੇ। ਹੈਂ? ਜਿਵੇਂ ਮੈਂ ਨਹੀਂ ਜਾਣਦਾ। ਨੀਰਜ ਨੇ ਚਾਹ ਦੀ ਘੁੱਟ ਭਰਦਿਆਂ ਕਿਹਾ। ਲੈ, ਉਹ ਤਾਂ ਵੱਖਰੀ ਗੱਲ ਆ ਬਈ ਕੋਈ ਚੀਜ਼ ਮੈਨੂੰ ਚੰਗੀ ਲੱਗੀ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਈ। ਮੈਂ ਕੋਈ ਡਿਮਾਂਡ ਤਾਂ ਨਹੀਂ ਸੀ ਕੀਤੀ ਤੇ ਨਾ ਹੀ। ਟਨ ਟਨ ਟਨ। ਬੂਹੇ ਦੀ ਘੰਟੀ ਵੱਜੀ। ਅੰਜੂ ਨੇ ਦਰਵਾਜ਼ਾ ਖੋਲ੍ਹਿਆ। ਬੱਚੇ ਟਿਊਸ਼ਨ ਤੋਂ ਆ ਗਏ ਸਨ। ਵੱਡੀ ਲੜਕੀ ਬੇਬੀ ਆਪਣੇ ਕਮਰੇ ਵਿੱਚ ਚਲੀ ਗਈ। ਛੋਟਾ ਚਾਰਲੀ ਨੀਰਜ ਦੀ ਗੋਦ 'ਚ ਵੜਦਿਆਂ ਕਹਿਣ ਲੱਗਾ, ਪਾਪਾ ਪਾਪਾ ਸਮਰ ਹੌਲੀਡੇਜ਼ 'ਚ ਨਾ ਵੀ ਗੋ ਟੂ ਡਲਹੌਜ਼ੀ।
ਮੇਰੇ ਫਰੈਂਡ ਕਹਿੰਦੇ ਨੇ ਉੱਥੇ ਬੈਸਟ ਇੰਜੋਏ ਹੁੰਦਾ ਹੈ ਪਾਪਾ। Okay okay, but now you change your dress, go go, ਕਹਿ ਕੇ ਨੀਰਜ ਨੇ ਚਾਰਲੀ ਨੂੰ ਗੋਦੀ ਉੱਤੋਂ ਥੱਲੇ ਉਤਾਰ ਦਿੱਤਾ। ਨੀਰਜ ਗਰਗ ਬੀਮਾ ਕੰਪਨੀ ਵਿੱਚ ਵਿਕਾਸ ਅਧਿਕਾਰੀ ਸੀ। ਉਸ ਦੀ ਪਤਨੀ ਅੰਜਨਦੀਪ ਬਰਾੜ ਕਾਲਜ ਲੈਕਚਰਾਰ ਸੀ। ਦੋਹਾਂ ਨੇ ਪਿਆਰ ਵਿਆਹ ਕਰਵਾਇਆ ਸੀ। ਪਹਿਲਾਂ ਤਾਂ ਦੋਹਾਂ ਦੇ ਪਰਿਵਾਰ ਨੇ ਬਥੇਰਾ ਕਲੇਸ਼ ਪਾਇਆ। ਮਰਨ ਮਰਾਉਣ ਤੱਕ ਨੌਬਤ ਪਹੁੰਚ ਗਈ ਸੀ। ਨੀਰਜ ਦਾ ਬਾਪ ਦਰਸ਼ਨ ਗਰਗ ਸਰਦਾ ਪੁੱਜਦਾ ਆੜ੍ਹਤੀਆ ਸੀ। ਜੱਟ ਬਾਣੀਆ ਗੜਕ ਵਾਲਾ। ਨੀਰਜ ਦੇ ਰਿਸ਼ਤੇ ਲਈ ਇੱਕ ਵੱਡੇ ਉਦਯੋਗਪਤੀ ਘਰਾਣੇ ਨਾਲ ਚੱਲ ਰਹੀ ਗੱਲ ਸਿਰੇ ਲੱਗਣ ਵਾਲੀ ਸੀ ਕਿ ਨੀਰਜ ਵੱਲੋਂ ਆਪਣਾ ਵਿਆਹ ਕਰਵਾ ਲੈਣ ਦਾ ਐਲਾਨ ਗਰਗ ਪਰਿਵਾਰ 'ਤੇ ਅਸਮਾਨੀ ਬਿਜਲੀ ਵਾਂਗ ਡਿੱਗਿਆ। ਨੀਰਜ ਦੇ ਬਾਪ ਨੇ ਉਸ ਨੂੰ ਘਰੋਂ ਕੱਢਣ ਤੇ ਜਾਇਦਾਦ ਵਿੱਚੋਂ ਬੇਦਖ਼ਲ ਕਰਨ ਦੀਆਂ ਧਮਕੀਆਂ ਦਿੱਤੀਆਂ। ਉੱਧਰ ਅੰਜੂ ਦਾ ਪਿਤਾ ਲੈਫਟੀਨੈਂਟ ਬੀ ਐਸ ਬਰਾੜ ਸਖ਼ਤ ਤਬੀਅਤ ਪਰ ਆਧੁਨਿਕ ਸੋਚ ਦਾ ਬੰਦਾ ਸੀ। ਬਦਲਦੇ ਹਾਲਾਤਾਂ ਮੁਤਾਬਕ ਢਲਣ ਦਾ ਮਾਦਾ ਵੀ ਰੱਖਦਾ ਸੀ। ਉਸ ਨੇ ਅੰਜੂ ਨੂੰ ਆਪਣੇ ਫ਼ੈਸਲੇ 'ਤੇ ਗੌਰ ਕਰਨ ਦੀ ਸਲਾਹ ਦੇ ਕੇ ਚੁੱਪ ਧਾਰ ਲਈ। ਮਾਪਿਆਂ ਦੀ ਨਾਰਾਜ਼ਗੀ ਨੂੰ ਦੋਹਾਂ ਨੇ ਆਪਣੇ ਪਿਆਰ ਅਤੇ ਸੂਝ ਨਾਲ ਘਟਾ ਲਿਆ ਸੀ। ਹੁਣ ਨੀਰਜ ਤੇ ਅੰਜੂ ਦੀ ਆਪਣੀ ਚੰਗੀ ਸੁਸਾਇਟੀ ਸੀ। ਦੋ ਬੱਚੇ ਸਨ। ਅੰਜੂ ਅਕਸਰ ਆਪਣੇ ਵਿਦਿਆਰਥੀਆਂ ਦਾ ਕੰਮ ਵੇਖਣ ਲਈ ਘਰ ਲੈ ਆਉਂਦੀ। ਕਾਫ਼ੀ ਰਾਤ ਤੱਕ ਕੰਮ ਕਰਦੀ ਰਹਿੰਦੀ। ਨੀਰਜ ਬੱਚਿਆਂ ਨਾਲ ਖੇਡਦਾ ਜਾਂ ਆਪਣੀ ਪਸੰਦ ਦੀਆਂ ਪੁਸਤਕਾਂ ਪੜ੍ਹਦਾ। ਨੀਰਜ ਨੂੰ ਕਿਤਾਬਾਂ ਖਰੀਦਣੀਆਂ ਅਤੇ ਪੜ੍ਹਨੀਆਂ ਚੰਗੀਆਂ ਲੱਗਦੀਆਂ ਸਨ। ਦੋਹਾਂ ਜੀਆਂ ਨੇ ਇਹ ਧਿਆਨ ਰੱਖਿਆ ਹੋਇਆ ਸੀ ਕਿ ਬੱਚਿਆਂ ਦੀ ਕੰਪਿਊਟਰ ਜਾਂ ਟੀ ਵੀ ਪ੍ਰੋਗਰਾਮਾਂ ਵਿੱਚ ਹੀ ਬਹੁਤ ਰੁਚੀ ਨਾ ਰਹੇ। ਇਸ ਕਰਕੇ ਨੀਰਜ ਬੱਚਿਆਂ ਦੀ ਪਸੰਦ ਵਾਲੀਆਂ ਕਿਤਾਬਾਂ ਵੀ ਖਰੀਦ ਕੇ ਲਿਆਉਂਦਾ। ਉਹਨਾਂ ਨੂੰ ਕਹਾਣੀਆਂ ਪੜ੍ਹ ਕੇ ਸੁਣਾਉਂਦਾ। ਅਜਿਹੀ ਇੱਕ ਰਾਤ ਨੀਰਜ ਨੇ ਅੰਜੂ ਨੂੰ ਕਿਹਾ, "ਅੰਜੂ, ਸਾਡੀ ਬਰਾਂਚ ਦਾ ਨਵਾਂ ਮੈਨੇਜਰ ਆਇਆ, ਬੜਾ ਈ ਹੋਰ ਤਰ੍ਹਾਂ ਦਾ ਵਤੀਰਾ ਕਰਦਾ। ਗੱਲਾਂ ਵੀ ਅਜੀਬ ਜਿਹੀਆਂ ਕਰੂ, ਜਿਵੇਂ ਕਿਸੇ ਹੋਰ ਧਰਤੀ ਤੋਂ ਆਇਆ ਹੋਵੇ। ਜੱਟਾਂ ਦਾ ਮੁੰਡਾ ਤੇਰਾ ਗੋਤੀਆ ਈ ਆ, ਹਰਜਿੰਦਰ ਸਿੰਘ ਬਰਾੜ।" "ਹੋਰ ਤੁਸੀਂ ਕੀ ਸਮਝਿਆ ਬਈ ਜੱਟ ਤੱਤਾ ਤੱਤਾ ਈ ਕਰ ਸਕਦੇ ਆ, ਆਫ਼ੀਸਰ ਨਹੀਂ ਬਣ ਸਕਦੇ?" ਅੰਜੂ ਬੋਲੀ। ਨੀਰਜ ਆਪਣੇ ਧਿਆਨ ਦੱਸੀ ਜਾ ਰਿਹਾ ਸੀ, "ਤੂੰ ਹੋਰ ਦੇਖ ਉਹਦੇ ਵਾਲ, ਕੁੜੀਆਂ ਵਾਂਗ ਲੰਬੇ ਨੇ ਤੇ ਦਾੜ੍ਹੀ ਮੁੱਛਾਂ ਵੀ ਓਪਨ ਹੀ। ਵੱਡੀਆਂ ਵੱਡੀਆਂ ਕੱਪੜਿਆਂ ਦੀ ਘੱਟ ਹੀ ਪਰਵਾਹ ਕਰਦਾ, ਮਸਤ ਰਹਿੰਦਾ। ਅਸੀਂ ਪਤਾ ਉਸਦਾ ਕੀ ਨਾਂ ਰੱਖਿਆ? ਸੁਆਮੀ।" ਕਹਿ ਕੇ ਉਹ ਹੱਸਣ ਲੱਗ ਪਿਆ। "ਅੱਛਾ, ਉਹ ਆਫ਼ੀਸਰ ਆ ਕਿ ਸਾਧ? ਬੀਮੇ ਵਾਲਿਆਂ ਉਸ ਤੋਂ ਕੀ ਧੂਣੀ ਲਵਾਉਣੀ ਆ?"
ਚੰਗੇ ਆ ਤੁਹਾਡੀ ਕੰਪਨੀ ਵਾਲੇ ਵੀ। ਕੁਝ ਚਿਰ ਰੁਕ ਕੇ, ਉਹ ਵੇਖਿਓ, ਵੈਸੇ ਵਧੀਆ, ਨਾ ਕੋਈ ਚਿੰਤਾ ਨਾ ਕੋਈ ਫਿਕਰ, ਮੌਜਾਂ ਹੀ ਮੌਜਾਂ। ਚੱਲ ਚੰਗਾ, ਹੁਣ ਤੂੰ ਬੱਤੀ ਬੰਦ ਕਰ ਦੇ, ਮੈਂ ਸੌਣਾ। ਅੰਜੂ ਨੇ ਜਲਦੀ-ਜਲਦੀ ਆਪਣਾ ਸਮਾਨ ਇਕੱਠਾ ਕੀਤਾ ਤੇ ਰੌਸ਼ਨੀ ਬੰਦ ਕਰ ਦਿੱਤੀ। ਇੱਕ ਸ਼ਾਮ ਨੀਰਜ ਸਵਾਮੀ ਨੂੰ ਆਪਣੇ ਘਰ ਲੈ ਆਇਆ। ਅੰਜੂ ਨਾਲ ਮੁਲਾਕਾਤ ਕਰਾਉਂਦਿਆਂ ਉਸ ਕਿਹਾ, ਅੰਜੂ, ਇਹ ਨੇ ਹਰਿੰਦਰ ਸਿੰਘ ਬਰਾੜ, ਜਿਨ੍ਹਾਂ ਦਾ ਉਸ ਦਿਨ ਤੇਰੇ ਕੋਲ ਜ਼ਿਕਰ ਕੀਤਾ ਸੀ, ਤੇ ਇਹ ਮੇਰੀ ਪਤਨੀ ਪ੍ਰੋਫੈਸਰ ਅੰਜਨਦੀਪ ਬਰਾੜ। ਇਸ ਤਰ੍ਹਾਂ ਤੁਸੀਂ ਹੋਏ ਭੈਣ ਭਾਈ। ਤੇ ਮੈਂ ਕਹਿ ਕੇ ਨੀਰਜ ਉੱਚੀ ਉੱਚੀ ਹੱਸਣ ਲੱਗ ਪਿਆ। ਹਰਿੰਦਰ ਨੇ ਆਪਣਾ ਸੱਜਾ ਹੱਥ ਛਾਤੀ ਉੱਤੇ ਰੱਖ ਕੇ ਅਦਾ ਨਾਲ ਸਿਰ ਝੁਕਾਇਆ। ਫਿਰ ਵਾਲਾਂ ਨੂੰ ਝਟਕੇ ਨਾਲ ਪਿਛਾਂਹ ਸੁੱਟਦੇ ਹੋਏ ਬੋਲਿਆ, ਨੀਰਜ, ਤੇਰੇ ਵਰਗੇ ਬੰਦੇ ਦੀ ਇਹੋ ਜਿਹੀ ਸੁੰਦਰ ਇਸਤਰੀ ਹੀ ਪਤਨੀ ਹੋ ਸਕਦੀ ਹੈ। ਅੰਜੂ ਨੂੰ ਇੱਕ ਝੁਣਝੁਣੀ ਜਿਹੀ ਆਈ। ਉਸਦੇ ਕੰਨਾਂ ਦੀਆਂ ਕਪੋਲਾਂ ਲਾਲ ਹੋ ਗਈਆਂ। ਉਸ ਨੂੰ ਪਿਛਾਂਹ ਮੁੜ ਕੇ ਕਮਰਿਓਂ ਬਾਹਰ ਜਾਣਾ ਪਹਾੜ ਲੰਘਣਾ ਹੋ ਗਿਆ। ਇਹ ਕਿਹੋ ਜਿਹਾ ਆਦਮੀ ਆ, ਕਿੱਡੀ ਵੱਡੀ ਗੱਲ ਕਹਿ ਗਿਆ। ਚਿਹਰੇ 'ਤੇ ਕੋਈ ਭਾਵ ਹੀ ਨਹੀਂ। ਸ਼ਾਂਤ ਚਿਹਰਾ, ਮੋਟੀਆਂ ਅੱਖਾਂ, ਖੁੱਲ੍ਹੇ ਵਾਲਾਂ ਵਿੱਚ ਕੁਝ ਕੁਝ ਚਿੱਟੀ ਭਾਅ ਮਾਰਦੇ ਸੋਹਣੇ ਲੱਗਦੇ ਲੰਬੇ ਵਾਲ, ਉੱਚਾ ਲੰਮਾ ਕੱਦ ਤੇ ਖੁੱਲ੍ਹਾ ਡੁੱਲ੍ਹਾ ਸਰੀਰ। ਨੀਰਜ ਹਰਿੰਦਰ ਦੀ ਇਹ ਗੱਲ ਸੁਣ ਕੇ ਖੁੱਲ੍ਹ ਕੇ ਹੱਸਿਆ ਤੇ ਉਸ ਨੂੰ ਸੋਫੇ 'ਤੇ ਬਿਠਾਉਂਦਿਆਂ ਮਦਹੋਸ਼ ਜਿਹੀ ਖੜ੍ਹੀ ਅੰਜੂ ਨੂੰ ਕਹਿਣ ਲੱਗਿਆ, ਲੈ ਬਈ ਅੰਜੂ, ਦੁੱਧ ਦਾ ਵੱਡਾ ਗਲਾਸ ਬਿਨਾਂ ਪੱਤੀ ਤੋਂ ਸਵਾਮੀ ਜੀ ਲਈ। ਇਹ ਦੁੱਧ ਤੋਂ ਬਿਨਾਂ ਹੋਰ ਕੁਝ ਨਹੀਂ ਲੈਂਦੇ, ਤੇ ਮੇਰੇ ਲਈ ਚਾਹ। ਚੱਲ ਛੱਡ, ਮੇਰੇ ਲਈ ਵੀ ਦੁੱਧ ਹੀ ਲੈ ਆ। ਨੀਰਜ ਅਕਸਰ ਹਰਿੰਦਰ ਦੀਆਂ ਗੱਲਾਂ ਅੰਜੂ ਨਾਲ ਕਰਦਾ। ਕਹਿੰਦਾ, ਸਵਾਮੀ ਕਹਿੰਦਾ ਬੰਦੇ ਦਾ ਸਰੀਰ ਇੱਕ ਮਸ਼ੀਨ ਵਾਂਗ ਹੈ, ਜਿਸ ਤਰ੍ਹਾਂ ਚਾਹੋ ਵਰਤੀ ਜਾਓ। ਸਰੀਰ ਵੱਲੋਂ ਕੀਤੇ ਕੰਮ ਦਾ ਚੰਗਾ ਜਾਂ ਮਾੜਾ ਹੋਣਾ ਸਾਡੀ ਸੋਚ ਦਾ ਹਿੱਸਾ ਹੁੰਦਾ ਹੈ, ਆਤਮਾ ਦਾ ਨਹੀਂ। ਸਵਾਮੀ ਕਹਿੰਦਾ ਜ਼ਿਆਦਾ ਉਲਝਾਅ ਬੰਦੇ ਨੂੰ ਆਜ਼ਾਦ ਹੋਣ ਤੋਂ ਭਟਕਾਉਂਦੇ ਹਨ। ਜ਼ਿੰਦਗੀ ਨੂੰ ਆਪਣੇ ਆਪ ਆਨੰਦ, ਸਹਿਜ ਤੇ ਸ਼ਾਂਤੀ ਨਾਲ ਤੁਰਨ ਦਿਓ। ਅੰਜੂ ਉਸ ਦੀਆਂ ਗੱਲਾਂ 'ਤੇ ਹੱਸ ਛੱਡਦੀ। ਸਾਲ ਭਰ ਬੀਤ ਗਿਆ। ਹੁਣ ਨੀਰਜ ਰਾਤ ਨੂੰ ਬਿਸਤਰੇ ਵਿੱਚ ਕਹਾਣੀਆਂ ਦੀ ਬਜਾਏ ਫਿਲਾਸਫੀ ਦੀਆਂ ਕਿਤਾਬਾਂ ਪੜ੍ਹਦਾ। ਬੁੱਧ ਨੂੰ ਪੜ੍ਹਦਾ। ਅਕਸਰ ਹੀ ਪੜ੍ਹਦੇ-ਪੜ੍ਹਦੇ ਕਿਤਾਬਾਂ ਬੁੱਕਲ ਵਿੱਚ ਲੈ ਕੇ ਸੌਂ ਜਾਂਦਾ।
ਕਦੇ ਵਾਕਮੈਨ ਲਾ ਕੇ ਓਸ਼ੋ ਦੇ ਪ੍ਰਵਚਨ ਸੁਣਦਾ। ਸੌਣ ਲੱਗਿਆਂ ਬੱਤੀ ਵੀ ਬੰਦ ਨਹੀਂ ਸੀ ਕਰਦਾ, ਜਦੋਂ ਕਿ ਪਹਿਲਾਂ ਉਹ ਰੌਸ਼ਨੀ ਵਿੱਚ ਸੌਂ ਨਹੀਂ ਸੀ ਸਕਦਾ। ਬੇਬੀ ਤੇ ਚਾਰਲੀ ਦੇ ਸਾਲਾਨਾ ਇਮਤਿਹਾਨ ਸਿਰ 'ਤੇ ਸਨ। ਪੜ੍ਹਾਈ ਦਾ ਜ਼ੋਰ ਸੀ। ਬੇਬੀ ਨੇ ਬਾਰ੍ਹਵੀਂ ਦੇ ਪੇਪਰ ਦੇਣੇ ਸਨ, ਚਾਰਲੀ ਨੇ ਅੱਠਵੀਂ ਦੇ। ਇੱਕ ਦਿਨ ਅੰਜੂ ਕਹਿਣ ਲੱਗੀ, ਨੀਰਜ, ਬੱਚਿਆਂ ਦੀ ਪੜ੍ਹਾਈ ਦਾ ਧਿਆਨ ਰੱਖਿਆ ਕਰੋ। ਵੱਡੇ ਹੋ ਗਏ ਨੇ, ਉੱਤੋਂ ਜ਼ਮਾਨਾ ਕਿਹੜਾ। ਬੱਸ, ਬੱਸ, ਬੱਸ। ਕਿਉਂ ਚਿੰਤਾ ਕਰਦੀ ਐਂ? ਇਹਨਾਂ ਜੋ ਬਣਨਾ ਬਣ ਜਾਣਗੇ। ਬੁੱਧ ਕਿਹੜੀ ਯੂਨੀਵਰਸਿਟੀ ਵਿੱਚ ਪੜ੍ਹਿਆ ਸੀ? ਜ਼ਿੰਦਗੀ ਪੜ੍ਹਨ ਦਾ ਨਹੀਂ, ਸਮਝਣ ਦਾ ਨਾਮ ਹੈ। ਸ਼ਾਲਿਨੀ ਦੀ ਬੇਟੀ ਬਾਰੇ ਪਤਾ ਤੁਹਾਨੂੰ? ਕਿਸੇ ਮੰਤਰੀ ਦੇ ਮੁੰਡੇ ਨੇ ਛੇ ਮਹੀਨੇ ਖਰਾਬ ਕਰਕੇ ਅਖੀਰ ਮਾਰ ਕੇ ਸੁੱਟ ਦਿੱਤਾ। ਨਾ ਧੀ ਦੀ ਮੌਤ 'ਤੇ ਰੋ ਸਕੇ, ਨਾ ਗਈ ਇੱਜ਼ਤ ਮੁੜੀ। ਕੱਲ੍ਹ ਸ਼ਾਲਿਨੀ ਦੇ ਪਤੀ ਨੇ ਗੋਲੀ ਮਾਰ ਲਈ, ਸਾਰਾ ਘਰ ਉੱਜੜ ਗਿਆ। ਬੇਵਕੂਫ਼ ਨੇ, ਬੱਚੇ ਫੁੱਲ ਦੀ ਡੋਡੀ ਹੁੰਦੇ ਨੇ, ਬਾਹਲਾ ਮਰੋੜਨ ਨਾਲ ਭੁਰ ਜਾਂਦੇ ਨੇ। ਤਾਂ ਹੀ ਕਹਿਣਾ ਸਹਿਜ ਰਿਹਾ ਕਰ। ਨੇ ਜਾ ਰਹੇ, ਬੱਚੇ ਸਾਡਾ ਭਵਿੱਖ ਨੇ। ਇਹਨਾਂ ਨੂੰ ਕਿਵੇਂ ਹਵਾ ਆਸਰੇ ਖੁੱਲ੍ਹੇ ਅਸਮਾਨ ਵਿੱਚ ਛੱਡ ਦਈਏ। ਬੇਬੀ ਹੁਣ ਕੋਈ ਬੱਚੀ ਨਹੀਂ ਰਹੀ। ਤੇ ਤੁਸੀਂ ਬਿਲਕੁਲ ਹੀ। ਸਾਰਾ ਦਿਨ ਮੋਬਾਈਲ ਕੰਨ ਨੂੰ ਲਾਈ ਰੱਖਦੀ ਆਂ। ਲੈਪਟਾਪ ਦਾ ਖਹਿੜਾ ਨਹੀਂ ਛੱਡਦੀ। ਤੇ ਤੁਸੀਂ? ਅੰਜੂ ਦਾ ਗੱਚ ਭਰ ਆਇਆ। ਤੂੰ ਕਮਲੀ ਐਂ। ਤੈਨੂੰ ਪਤਾ ਫਲ ਪੱਕ ਕੇ ਮਿੱਠਾ ਹੋ ਜਾਂਦਾ। ਨਾਲੇ ਬੂਟੇ ਤੋਂ ਵੱਖ ਕੁਦਰਤ ਸਭ ਠੀਕ ਕਰ ਰਹੀ ਆ। ਤੂੰ ਐਵੇਂ ਪਰੇਸ਼ਾਨ ਹੋਈ ਜਾਂਦੀ ਐਂ। ਸੁਣ, ਇੱਕ ਕਹਾਣੀ ਸੁਣ। ਇੱਕ ਰੱਥ ਬੜੀ ਤੇਜ਼ ਭੱਜਿਆ ਜਾ ਰਿਹਾ ਸੀ, ਹਨੇਰੀ ਵਾਂਗ। ਰੱਥ ਉੱਪਰ ਬੈਠੀ ਇੱਕ ਮੱਖੀ ਜ਼ੋਰ-ਜ਼ੋਰ ਦੀ ਆਪਣੇ ਖੰਭ ਹਿਲਾ ਰਹੀ ਸੀ। ਮਨ ਵਿੱਚ ਖੁਸ਼ੀ ਹੁੰਦੀ, ਸੋਚ ਰਹੀ ਸੀ ਕਿ ਰੱਥ ਮੈਂ ਹੀ ਭਜਾ ਰਹੀ ਸਾਂ। ਜੇ ਮੈਂ ਰੁਕ ਜਾਂ ਤਾਂ ਰੱਥ ਵੀ ਰੁਕ ਜਾਵੇਗੀ। ਅਖੀਰ ਮੱਖੀ ਥੱਕ ਗਈ, ਖੰਭ ਹਿਲਾਉਣੇ ਬੰਦ ਕਰ ਦਿੱਤੇ, ਪਰ ਰੱਥ ਤਾਂ ਫਿਰ ਵੀ ਭੱਜੀ ਜਾ ਰਿਹਾ ਸੀ। ਕੌਣ ਭਜਾ ਰਿਹਾ ਸੀ? ਹੁਣ ਤੂੰ ਹੀ ਦੱਸ। ਹੁਣ ਤੂੰ ਹੱਸ ਕੇ ਦਿਖਾ। ਐਵੇਂ ਨਾ ਰੁੱਸੀ ਰਿਹਾ ਕਰ। ਜਦੋਂ ਜ਼ਿੰਦਗੀ ਸਾਡੇ ਹੱਥ ਨਹੀਂ, ਫਿਰ ਅਸੀਂ ਕਿਉਂ ਐਵੇਂ? ਨੀਰਜ ਉਸੇ ਰੋਹ 'ਚ ਬੋਲੀ ਜਾ ਰਿਹਾ ਸੀ। ਉਹਨਾਂ ਵਿੱਚ ਝਗੜਾ ਤਾਂ ਪਹਿਲਾਂ ਵੀ ਕਦੇ ਬਾਹਲਾ ਨਹੀਂ ਸੀ ਹੋਇਆ, ਗੁੱਸਾ ਗਿਲਾ ਹੋ ਜਾਂਦਾ ਸੀ। ਹੁਣ ਨੀਰਜ ਬਿਲਕੁਲ ਹੀ ਕਿਸੇ ਗੱਲ ਦਾ ਗੁੱਸਾ ਨਹੀਂ ਸੀ ਕਰਦਾ, ਬਸ ਮਸਤੀ ਵਿੱਚ ਰਹਿੰਦਾ। ਇਸ ਤਬਦੀਲੀ ਤੋਂ ਅੰਜੂ ਨੂੰ ਬੜਾ ਡਰ ਲੱਗਦਾ, ਗੁੱਸਾ ਆਉਂਦਾ, ਕਦੇ-ਕਦੇ ਰੋਣ ਵੀ। ਅੰਜੂ ਸਾਰਾ ਦਿਨ ਭੱਜੀ ਫਿਰਦੀ, ਕਦੇ ਕਾਲਜ, ਕਦੇ ਘਰ, ਕਦੇ ਬਾਜ਼ਾਰ। ਚਾਰਲੀ ਦੇ ਸਕੂਲ ਪੇਰੈਂਟਸ ਮੀਟਿੰਗ ਅਟੈਂਡ ਕਰਦੀ।
ਉਹਦੇ ਅਧਿਆਪਕ ਉਲਾਂਭੇ ਦਿੰਦੇ। ਉਹ ਪੜ੍ਹਾਈ ਵਿੱਚ ਕਮਜ਼ੋਰ ਹੁੰਦਾ ਜਾ ਰਿਹਾ ਸੀ, ਸ਼ਰਾਰਤਾਂ ਵੱਧ ਕਰਦਾ ਸੀ। ਬੇਬੀ ਦੀਆਂ ਸਹੇਲੀਆਂ ਨੂੰ ਮਿਲਦੀ, ਉਸ ਦੇ ਸੁਭਾਅ ਵਿੱਚ ਆ ਰਹੀ ਤਬਦੀਲੀ ਨੂੰ ਨਾਪਦੀ। ਕਦੇ ਤਪਣ ਲੱਗਦੀ, ਕਦੇ ਬਿਲਕੁਲ ਸੁੰਨ ਹੋ ਜਾਂਦੀ। ਸਭ ਕਾਸੇ ਨੂੰ ਆਪਣੇ ਪਰਾਂ ਹੇਠ ਸਾਂਭਣ ਦੀ ਕੋਸ਼ਿਸ਼ ਕਰਦੀ। ਬੇਬੀ ਤੇ ਚਾਰਲੀ ਆਪਣੀ ਦੁਨੀਆ ਵਿੱਚ ਮਸਤ ਰਹਿੰਦੇ। ਬੇਬੀ ਅਕਸਰ ਲੰਮਾ ਸਮਾਂ ਫੋਨ 'ਤੇ ਗੱਲ ਕਰਦੀ ਰਹਿੰਦੀ। ਕਦੇ ਹੱਸਦੀ, ਕਦੇ ਚੁੱਪ ਰਹਿੰਦੀ। ਪਹਿਲਾਂ ਅਜਿਹਾ ਨਹੀਂ ਸੀ। ਹੁਣ ਅਕਸਰ ਕਾਲਜ ਦੇ ਟੂਰਾਂ ਅਤੇ ਪਾਰਟੀਆਂ 'ਤੇ ਤੁਰੀ ਰਹਿੰਦੀ। ਅੰਜੂ ਅੰਦਰਲੀ ਮਮਤਾ ਡਰਦੀ। ਬੱਚੇ ਹਰ ਰੋਜ਼ ਨਵੀਆਂ ਫਰਮਾਇਸ਼ਾਂ ਕਰਦੇ ਹਨ, ਮਹਿੰਗੀਆਂ ਅਤੇ ਬੇਲੋੜੀਆਂ। ਜੇ ਉਹ ਨਾ ਕਰਦੀ ਤਾਂ ਗਲ ਪੈਣ ਨੂੰ ਆਉਂਦੇ। ਉਹੀ ਚਾਰਲੀ ਤੇ ਬੇਬੀ ਜਿਹੜੇ ਜੀ-ਜੀ ਕਰਦੇ ਰਹਿੰਦੇ ਸਨ, ਹੁਣ ਉੱਖੜੇ ਕੁਹਾੜੇ ਵਾਂਗੂੰ ਪੈਂਦੇ ਸਨ। ਅੰਜੂ ਨੂੰ ਆਪਣੇ ਆਲੇ-ਦੁਆਲੇ ਕੰਡਿਆਲੀ ਝਾੜੀਆਂ ਵਾਲਾ ਜੰਗਲ ਉੱਗਦਾ ਪ੍ਰਤੀਤ ਹੁੰਦਾ ਸੀ। ਉਹ ਨੀਰਜ ਨਾਲ ਗੱਲ ਕਰਨ ਦੀ ਬਥੇਰੀ ਕੋਸ਼ਿਸ਼ ਕਰਦੀ, ਆਪਣੇ ਲਈ ਨਹੀਂ ਤਾਂ ਬੱਚਿਆਂ ਖਾਤਰ ਹੀ ਸਹੀ। ਪਰ ਨੀਰਜ ਸਿਰਫ਼ ਮੁਸਕਰਾ ਛੱਡਦਾ। ਘਰ ਦੀ ਬਗੀਚੀ ਵਿੱਚ ਨੀਰਜ ਵੱਲੋਂ ਲਾਏ ਤਰ੍ਹਾਂ-ਤਰ੍ਹਾਂ ਦੇ ਫੁੱਲ ਸੁੱਕ ਸੜ ਗਏ। ਅਸ਼ੋਕਾ ਬਿਰਖ ਉਦਾਸ ਹੋ ਗਏ। ਪੱਤਿਆਂ ਉੱਪਰ ਮਿੱਟੀ-ਘੱਟੇ ਦੀਆਂ ਤਹਿਆਂ ਜੰਮ ਗਈਆਂ। ਦਰੱਖਤਾਂ 'ਚ ਲਮਕਦੀਆਂ ਟੂਟੀਆਂ ਸੁੱਕੀਆਂ ਟਾਹਣੀਆਂ ਬੁੱਢੀ ਜਾਦੂਗਰਨੀ ਦੀਆਂ ਉਂਗਲਾਂ ਵਰਗੀਆਂ ਜਾਪਦੀਆਂ ਸਨ, ਇੱਕ ਪਲ ਵਿੱਚ ਸਭ ਕੁਝ ਖ਼ਤਮ ਕਰ ਦੇਣ ਵਾਲੀਆਂ। ਇਹ ਸਭ ਕਾਸੇ ਦੇ ਦਰਮਿਆਨ ਹਰਿੰਦਰ ਨੀਰਜ ਦੇ ਘਰ ਆਉਂਦਾ ਰਹਿੰਦਾ। ਕਦੇ ਆਮ ਜਿਹੀਆਂ ਗੱਲਾਂ ਕਰਦਾ, ਕਦੇ ਇੰਨੀ ਉੱਚੀ ਹੱਸਦਾ ਕਿ ਡਰ ਆਉਂਦਾ। ਕਦੀ ਰੋਣ ਹੀ ਲੱਗ ਪੈਂਦਾ ਕੁੜੀਆਂ ਵਾਂਗੂੰ। ਨੀਰਜ ਦੇ ਮੋਢੇ 'ਤੇ ਸਿਰ ਸੁੱਟ ਲੈਂਦਾ। ਮੌਨ ਹੋ ਜਾਂਦਾ। ਉਸਨੂੰ ਆਮ ਲੋਕਾਂ ਵਾਂਗ ਨਾ ਸਿਆਸਤ ਵਿੱਚ ਦਿਲਚਸਪੀ ਸੀ, ਨਾ ਫਿਲਮਾਂ ਵਿੱਚ। ਜੇ ਕਦੇ ਹਰਿੰਦਰ ਰਾਤ ਨੂੰ ਲੇਟ ਹੋ ਜਾਂਦਾ ਤਾਂ ਉੱਥੇ ਹੀ ਰੁਕ ਜਾਂਦਾ। ਅੰਜੂ ਨੂੰ ਘਰ ਦਾ ਮਾਹੌਲ ਰਹੱਸਮਈ ਜਿਹਾ ਲੱਗ ਰਿਹਾ ਸੀ। ਅੰਜੂ ਹਰਿੰਦਰ ਦੇ ਬਹੁਤਾ ਸਾਹਮਣੇ ਨਹੀਂ ਸੀ ਹੁੰਦੀ, ਪਰ ਫਿਰ ਵੀ ਉਹ ਉਸਨੂੰ ਕਦੇ ਓਪਰਾ ਜਾਂ ਵਾਧੂ ਨਹੀਂ ਸੀ ਲੱਗਿਆ। ਉਹਦੇ ਆਉਣ ਨਾਲ ਵਾਧੂ ਖਾਣ ਪਕਾਉਣ ਨਹੀਂ ਸੀ ਕਰਨਾ ਪੈਂਦਾ। ਨਾ ਹੀ ਨੀਰਜ ਦੇ ਆਮ ਦੋਸਤਾਂ ਵਾਂਗੂੰ ਉਹ ਜੱਬਲੀਆਂ ਮਾਰਦਾ ਸੀ। ਬੇਬੀ ਤੇ ਚਾਰਲੀ ਉਸ ਨਾਲ ਘੁਲ-ਮਿਲ ਗਏ ਸਨ। ਗਈ ਰਾਤ ਤੱਕ ਉਹਨਾਂ ਨੂੰ ਬਾਤਾਂ ਸੁਣਾਉਂਦਾ ਰਹਿੰਦਾ। ਇੱਕ ਰਾਤ ਹਰਿੰਦਰ ਨੇ ਗੈਸਟ ਰੂਮ 'ਚ ਉੱਚੀ-ਉੱਚੀ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਨੀਰਜ ਤੇ ਅੰਜੂ ਦੌੜ ਕੇ ਗਏ। ਹਰਿੰਦਰ ਆਪਣੇ ਬੈੱਡ ਉੱਪਰ ਸਮਾਧੀ ਵਰਗੀ ਮੁੰਦਰਾ ਵਿੱਚ ਬੈਠਾ ਸੀ। ਅੱਖਾਂ ਬੰਦ ਸਨ। ਛਾਤੀ ਤੇਜ਼ ਚੱਲ ਰਹੀ ਸੀ, ਜਿਵੇਂ ਬਹੁਤ ਤੇਜ਼ ਦੌੜ ਰਿਹਾ ਹੋਵੇ। ਪਲਕਾਂ ਥੱਲੇ ਅੱਖਾਂ ਇੱਧਰ-ਉੱਧਰ ਹੋ ਰਹੀਆਂ ਸਨ।
ਕੁਝ ਸਮਾਂ ਉਹ ਉੱਥੇ ਖੜ੍ਹੇ ਰਹੇ, ਫਿਰ ਨੀਰਜ ਨੇ ਅੰਜੂ ਨੂੰ ਵਾਪਸ ਭੇਜ ਦਿੱਤਾ ਤੇ ਆਪ ਉੱਥੇ ਹੀ ਪੈ ਗਿਆ। ਸਵੇਰੇ ਜਦੋਂ ਅੰਜੂ ਹਰਿੰਦਰ ਨੂੰ ਦੁੱਧ ਦਾ ਗਲਾਸ ਦੇਣ ਵਾਸਤੇ ਗਈ ਤਾਂ ਉਹ ਕਹਿਣ ਲੱਗਿਆ, ਅੰਜੂ ਜੀ, ਰਾਤ ਸਮਾਧੀ ਵਿੱਚ ਮੇਰਾ ਸਰੀਰ ਬਹੁਤ ਬਲਸ਼ਾਲੀ ਹੋ ਗਿਆ ਸੀ, ਜਿਵੇਂ ਹਜ਼ਾਰਾਂ ਆਦਮੀਆਂ ਦੀ ਸ਼ਕਤੀ ਮੇਰੇ ਅੰਦਰ ਆ ਗਈ ਹੋਵੇ। ਸਰੀਰ ਦਾ ਵਜੂਦ ਸਾਰੇ ਪਾਸੇ ਖਿੰਡ ਗਿਆ। ਮੇਰੇ ਮਾਸ ਦੇ ਵੱਡੇ ਵੱਡੇ ਲੋਥੜੇ ਫੈਲਦੇ ਫੈਲਦੇ ਕਮਰਿਓਂ ਬਾਹਰ ਹੋ ਗਏ। ਮੈਂ ਦੇਖ ਰਿਹਾ ਸੀ, ਇਹ ਪਹਾੜਾਂ ਤੇ ਸਮੁੰਦਰਾਂ ਉੱਤੇ ਫੈਲ ਗਏ। ਮੈਂ ਕਾਇਨਾਤ ਦਾ ਹਿੱਸਾ ਬਣ ਗਿਆ। ਆਨੰਦ। ਬਸ ਫਿਰ ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ, ਮੈਂ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਹਾਂ ਹਾਂ, ਸਾਨੂੰ ਪਤਾ, ਜਦੋਂ ਤੁਸੀਂ ਚੀਕਾਂ ਮਾਰ ਰਹੇ ਸੀ, ਅਸੀਂ ਤੁਹਾਡੇ ਕਮਰੇ ਵਿੱਚ ਆਏ ਸੀ। ਮੇਰੀਆਂ ਚੀਕਾਂ ਨਿਕਲ ਗਈਆਂ। ਇਹ ਮੇਰੀ ਆਤਮਿਕ ਸ਼ਕਤੀ ਦੀ ਘਾਟ ਹੈ। ਅਜੇ ਮੈਨੂੰ ਕੁਝ ਸਮਾਂ ਹੋਰ ਸਾਧਨਾ ਕਰਨੀ ਪਵੇਗੀ, ਫਿਰ ਮੈਨੂੰ ਡਰ ਨਹੀਂ, ਆਨੰਦ ਹੀ ਆਨੰਦ ਆਵੇਗਾ। ਹੱਸ ਕੇ, ਅੰਜੂ ਜੀ, ਜੇ ਤੁਹਾਡੇ ਨਾਲ ਇਸ ਤਰ੍ਹਾਂ ਵਾਪਰੇ ਤਾਂ ਤੁਹਾਨੂੰ ਕਿੱਦਾਂ ਲੱਗੇ? ਹਰਿੰਦਰ ਨੇ ਦੁੱਧ ਦਾ ਆਖਰੀ ਘੁੱਟ ਭਰਦਿਆਂ ਕਿਹਾ। ਨਾ ਬਾਬਾ ਨਾ, ਰੱਬ ਮੈਨੂੰ ਤਾਂ ਬਚਾ ਕੇ ਹੀ ਰੱਖੇ ਤੁਹਾਡੀ ਇਹੋ ਜਿਹੀ ਸਾਧਨਾ ਤੇ ਆਨੰਦ ਤੋਂ। ਅੰਜੂ ਨੇ ਖਾਲੀ ਗਲਾਸ ਕੱਪ ਚੁੱਕਦਿਆਂ ਕਿਹਾ। ਮਿੱਠੀ ਮਿੱਠੀ ਸਰਦੀ ਉੱਤਰ ਰਹੀ ਸੀ ਜਦੋਂ ਨੀਰਜ ਨੇ ਅੰਜੂ ਨੂੰ ਦੱਸਿਆ ਕਿ ਹਰਿੰਦਰ ਦੀ ਬਦਲੀ ਹੋ ਗਈ ਪੂਨੇ ਵੱਲ। ਅਸਲ ਵਿੱਚ ਬਦਲੀ ਤਾਂ ਕਿਸੇ ਹੋਰ ਅਧਿਕਾਰੀ ਦੀ ਹੋਈ ਸੀ, ਪਰ ਉਹ ਜਾ ਨਹੀਂ ਸੀ ਸਕਦਾ, ਇਸ ਲਈ ਹਰਿੰਦਰ ਨੇ ਆਪਣੀ ਕਰਵਾ ਲਈ। ਸ਼ਾਮ ਨੂੰ ਹਰਿੰਦਰ ਨੀਰਜ ਦੇ ਘਰ ਆ ਕੇ ਅੰਜੂ, ਬੇਬੀ ਤੇ ਚਾਰਲੀ ਨੂੰ ਮਿਲਿਆ। ਹਰਿੰਦਰ ਉਹਨਾਂ ਦੇ ਘਰ ਦਾ ਹਿੱਸਾ ਬਣ ਗਿਆ ਸੀ। ਉਸ ਦੇ ਜਾਣ ਨਾਲ ਬੱਚੇ ਕੁਝ ਦਿਨ ਓਦਰੇ ਰਹੇ। ਘਰ ਵਿੱਚ ਅਜੀਬ ਜਿਹੀ ਚੁੱਪ ਸੀ, ਖਾਮੋਸ਼ੀ। ਪੂਨੇ ਤੋਂ ਅਕਸਰ ਨੀਰਜ ਲਈ ਹਰਿੰਦਰ ਦਾ ਫੋਨ ਆਉਂਦਾ। ਉਸ ਨੇ ਨੀਰਜ ਲਈ ਕਿਤਾਬਾਂ ਭੇਜੀਆਂ, ਮਹਿੰਗੀਆਂ ਮੋਟੀਆਂ, ਆਨੰਦ ਪ੍ਰਾਪਤੀ ਦਾ ਮਾਰਗ ਦੱਸਣ ਵਾਲੀਆਂ। ਹੁਣ ਨੀਰਜ ਨੇ ਘਰ ਵਿੱਚ ਆਪਣੇ ਲਈ ਇੱਕ ਕਮਰਾ ਰਾਖਵਾਂ ਕਰ ਲਿਆ ਸੀ। ਉੱਥੇ ਉਹ ਆਪਣੀ ਪਸੰਦ ਦੀਆਂ ਕੈਸਟਾਂ ਸੁਣਦਾ, ਸੀਡੀਆਂ ਵੇਖਦਾ, ਹਰਿੰਦਰ ਦੀਆਂ ਭੇਜੀਆਂ ਕਿਤਾਬਾਂ ਦੇਰ ਰਾਤ ਤੱਕ ਪੜ੍ਹਦਾ ਰਹਿੰਦਾ, ਧਿਆਨ ਲਾਉਂਦਾ। ਉਸ ਕਮਰੇ ਵਿੱਚ ਅੰਜੂ ਬਹੁਤ ਘੱਟ ਜਾਂਦੀ ਸੀ। ਉਸ ਨੂੰ ਇੱਕ ਅਜੀਬ ਜਿਹਾ ਭੈਅ ਆਉਂਦਾ ਸੀ ਉਸ ਕਮਰੇ ਵਿੱਚੋਂ। ਨੀਰਜ ਪਹਿਲਾਂ ਵਾਂਗ ਹਾਈ ਸੁਸਾਇਟੀ ਦੀਆਂ ਗੱਲਾਂ ਨਹੀਂ ਸੀ ਕਰਦਾ, ਨਾ ਹੀ ਅੰਜੂ ਨਾਲ ਚੋਹਲ-ਮੋਹਲ ਕਰਦਾ ਸੀ। ਅੰਜੂ ਨੂੰ ਨੀਰਜ ਥੋੜ੍ਹਾ-ਥੋੜ੍ਹਾ ਹਰਿੰਦਰ ਵਰਗਾ ਲੱਗਦਾ ਸੀ, ਸੁਆਮੀ। ਭਾਵੇਂ ਨੀਰਜ ਕੱਪੜੇ ਪਹਿਲਾਂ ਵਾਂਗ ਹੀ ਪਾਉਂਦਾ, ਸਲੀਕੇ ਵਾਲੇ, ਪਰ ਅੰਜੂ ਨੂੰ ਉਸ ਵਿੱਚੋਂ ਕੁਝ ਖੁੱਸਿਆ ਲੱਗਦਾ। ਇੱਕ ਬੈੱਡ 'ਤੇ ਹੁੰਦੇ ਹੋਏ ਵੀ ਉਹ ਕਿਧਰੇ ਦੂਰ ਹੁੰਦਾ, ਅੱਖਾਂ ਬੰਦ, ਸ਼ਾਂਤ ਚਿਹਰਾ। ਅੰਜੂ ਉਸ ਨਾਲ ਚੰਬੜਦੀ, ਉਸ ਦੇ ਹੱਥ ਆਪਣੇ ਸਰੀਰ 'ਤੇ ਫੇਰਦੀ, ਉਸ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕੁਝ ਲੱਭਣ ਦੀ ਕੋਸ਼ਿਸ਼ ਕਰਦੀ, ਪਰ ਨੀਰਜ ਬਿਲਕੁਲ ਸ਼ਾਂਤ ਰਹਿੰਦਾ। ਹਾਂ, ਕਦੇ-ਕਦੇ ਉਸ ਨੂੰ ਘੁੱਟ ਕੇ ਜੱਫੀ ਪਾਉਂਦਾ, ਚੁੰਮਦਾ ਤੇ ਛੱਡ ਦਿੰਦਾ।
ਜਿਵੇਂ ਮਾਂ ਬੱਚੇ ਨੂੰ ਚੁੰਮ ਕੇ ਪੰਘੂੜੇ ਵਿੱਚ ਪਾ ਦਿੰਦੀ ਹੈ, ਮਿੱਠੀ ਨੀਂਦੇ ਸੌਣ ਲਈ। ਪਰ ਅੰਜੂ ਬੱਚਾ ਨਹੀਂ ਸੀ। ਨੀਰਜ ਤੇ ਅੰਜੂ ਦੇ ਵਿਆਹ ਦੀ ਵਰ੍ਹੇਗੰਢ ਆਈ। ਅੰਜੂ ਨੀਰਜ ਵਾਸਤੇ ਬਹੁਤ ਪਿਆਰਾ ਧਾਰੀਦਾਰ ਨਾਈਟ ਸੂਟ ਲੈ ਕੇ ਆਈ, ਹਲਕੇ ਨੀਲੇ ਰੰਗ ਦਾ। ਨੀਰਜ ਨੇ ਅੰਜੂ ਤੋਂ ਸੂਟ ਲੈ ਕੇ ਉਸਦਾ ਧੰਨਵਾਦ ਕੀਤਾ ਤੇ ਰੱਖ ਦਿੱਤਾ। ਡੂੰਘੀ ਰਾਤੇ ਨੀਰਜ ਅੰਜੂ ਨੂੰ ਉਠਾ ਕੇ ਵਿਹੜੇ ਵਿੱਚ ਲੈ ਆਇਆ, ਫਿਰ ਛੱਤ ਉੱਪਰ ਲੈ ਗਿਆ। ਆ ਅੰਜੂ, ਅੱਜ ਆਹ ਚੰਨ ਤਾਰੇ ਆਪਣੀ ਬੁੱਕਲ 'ਚ ਭਰੀਏ। ਇਹਨਾਂ ਨਾਲੋਂ ਵੱਡਾ ਤੋਹਫ਼ਾ ਕੀ ਹੋ ਸਕਦਾ? ਆਹ ਵੇਖ, ਮੈਂ ਦੋਹਾਂ ਹੱਥਾਂ 'ਚ ਚੰਨ ਨੂੰ ਘੁੱਟ ਲਿਆ ਹੈ। ਆਪਣੀਆਂ ਗੱਲ੍ਹਾਂ ਚੰਨ ਨਾਲ ਘਸਾ ਕੇ ਵੇਖ। ਹਾ ਹਾ, ਸਵਾਦ ਆ ਗਿਆ, ਆਨੰਦ ਹੀ ਆਨੰਦ। ਨੀਰਜ ਕਿਸੇ ਅਗੰਮੀ ਅਵਸਥਾ 'ਚ ਬੋਲੀ ਜਾ ਰਿਹਾ ਸੀ। ਅੰਜੂ ਬੋਝਲ ਅੱਖਾਂ ਨਾਲ ਹੀ ਨੀਰਜ ਨੂੰ ਤੱਕਦੀ ਬੋਲੀ, ਪਰ ਮੈਨੂੰ ਤਾਂ ਸਿਰਫ਼ ਨੀਰਜ ਵਿਖਾਈ ਦੇ ਰਿਹਾ, ਮੇਰੇ ਚੰਨ ਤਾਰੇ ਤਾਂ ਇੱਥੇ ਕਿਧਰੇ ਹੀ ਗੁੰਮ ਹੋ ਗਏ। ਪਲੀਜ਼ ਉਹ ਮੈਨੂੰ ਮੋੜ ਦਿਓ। ਜੂਨ ਮਹੀਨੇ ਦੀ ਉਹ ਰਾਤ ਵੀ ਅੰਜੂ ਲਈ ਬੜੀ ਦਰਦ ਭਰੀ ਸੀ। ਅੱਧੀ ਕੁ ਰਾਤ ਨੂੰ ਅੰਜੂ ਉੱਠੀ ਤਾਂ ਨੀਰਜ ਬੈੱਡ ਉੱਤੇ ਨਹੀਂ ਸੀ। ਬਾਥਰੂਮ ਵਿੱਚ ਦੇਖ ਲਿਆ, ਛੱਤ 'ਤੇ ਵੀ ਜਾ ਆਈ ਸੀ, ਫਿਰ ਕਿੱਥੇ ਹੋ ਸਕਦਾ? ਉਹ ਰੋਣ ਹਾਕੀ ਹੋਈ ਪਈ ਸੀ। ਅਚਾਨਕ ਉਸਨੇ ਦੇਖਿਆ ਗੈਸਟ ਰੂਮ ਦਾ ਦਰਵਾਜ਼ਾ ਖੁੱਲ੍ਹਾ ਸੀ। ਗਰਮੀਆਂ ਦੀ ਅੱਧੀ ਰਾਤ ਨੂੰ ਨੀਰਜ ਬੈੱਡਰੂਮ ਵਿੱਚੋਂ ਉੱਠ ਕੇ ਗੈਸਟ ਰੂਮ ਵਿੱਚ ਜਾ ਲੰਮਾ ਪਿਆ। ਅੰਜੂ ਉਸਦੇ ਗਲ ਲੱਗ ਕੇ ਬਹੁਤ ਰੋਈ, ਜਿਵੇਂ ਉਹਨਾਂ ਦੀ ਨੌਕਰਾਣੀ ਆਪਣੇ ਮਰ ਚੁੱਕੇ ਪਤੀ ਦੀ ਦੇਹ ਨਾਲ ਚੁੰਬੜ ਕੇ ਵੈਣ ਪਾਉਂਦੀ ਸੀ। ਅੰਜੂ ਨੇ ਨੀਰਜ ਨੂੰ ਹਲੂਣ ਕੇ ਜਗਾਉਣ ਦੀ ਕੋਸ਼ਿਸ਼ ਕੀਤੀ। ਨੀਰਜ ਸੁੱਤਾ ਤਾਂ ਨਹੀਂ ਸੀ, ਪਰ ਜਾਗਿਆ ਵੀ ਨਹੀਂ। ਸਮਾਂ ਬੀਤ ਰਿਹਾ ਸੀ। ਹਰਿੰਦਰ ਨੇ ਨੀਰਜ ਨੂੰ ਡੇਢ ਮਹੀਨੇ ਲਈ ਪੂਨੇ ਸੱਦਿਆ ਸੀ, ਵਿਸ਼ੇਸ਼ ਸਾਧਨਾ ਕੈਂਪ ਵਾਸਤੇ। ਨੀਰਜ ਚਲਾ ਗਿਆ। ਅੰਜੂ ਟੁੱਟੀ ਹੋਈ ਪਤੰਗ ਵਾਂਗ ਡਿੱਕ-ਡੋਲੇ ਖਾਂਦੀ ਫਿਰਦੀ ਸੀ। ਉਹ ਐਤਕੀਂ ਛੁੱਟੀਆਂ ਵਿੱਚ ਕਿਤੇ ਵੀ ਨਹੀਂ ਸੀ ਗਏ। ਬੇਬੀ ਤੇ ਚਾਰਲੀ ਵੱਖ ਗੁੱਸੇ ਸਨ। ਅਖੀਰ ਅੰਜੂ ਨੇ ਬੱਚਿਆਂ ਨੂੰ ਉਹਨਾਂ ਦੇ ਨਾਨਕੇ ਭੇਜ ਦਿੱਤਾ। ਇਹ ਸ਼ਾਇਦ ਪਹਿਲੀ ਵਾਰ ਹੋਇਆ ਸੀ ਕਿ ਬੇਬੀ ਤੇ ਚਾਰਲੀ ਇਕੱਲੇ ਛੁੱਟੀਆਂ ਕੱਟਣ ਵਾਸਤੇ ਗਏ ਸੀ। ਡੇਢ ਕੁ ਮਹੀਨੇ ਬਾਅਦ ਨੀਰਜ ਵਾਪਸ ਆਇਆ। ਉਹ ਹਰਿੰਦਰ ਦਾ ਹੀ ਰੂਪ ਬਣ ਗਿਆ ਸੀ। ਆਪਣੇ ਕਮਰੇ ਵਿੱਚ ਹੀ ਸੌਂਦਾ ਸੀ। ਅੰਜੂ ਨਾਲ ਗੱਲ ਵੀ ਸ਼ਾਂਤ ਤੇ ਸਹਿਜ ਸੁਭਾਅ ਨਾਲ ਕਰਦਾ, ਜਿਵੇਂ ਕੋਈ ਪ੍ਰਵਚਨ ਕਰ ਰਿਹਾ ਹੋਵੇ। ਸਿੱਧੀ ਸਾਦੀ ਜਿਹੀ ਬੋਲੀ। ਅੰਜੂ ਦਾ ਜੀਅ ਕਰਦਾ ਉਹ ਉਸ ਨਾਲ ਹੱਸੇ, ਮਸਕਰੀ ਕਰੇ, ਚੂੰਡੀਆਂ ਵੱਢੇ, ਕੁੱਟੇ ਮਾਰੇ, ਕੁਝ ਤਾਂ ਕਰੇ। ਅੰਜੂ ਕੋਠੀ ਵਿੱਚ ਤੁਰੀ ਫਿਰਦੀ, ਜਿਵੇਂ ਕੋਈ ਖੁਸ਼ਕ ਬੱਦਲੀ ਅਸਮਾਨ ਵਿੱਚ ਅਵਾਰਗੀ ਕਰਦੀ ਹੋਵੇ, ਜਿਹੜੀ ਨਾ ਕਿਤੇ ਵਰ੍ਹ ਸਕਦੀ ਸੀ, ਨਾ ਰੁਕ ਸਕਦੀ ਸੀ। ਉਹ ਵਾਲ ਵਾਹੁੰਦੀ ਵਾਹੁੰਦੀ ਮੁੜ ਖਿਲਾਰ ਲੈਂਦੀ ਤੇ ਫਿਰ ਐਵੇਂ ਵਲੇਟੇ ਜਿਹੇ ਦਿੰਦੀ ਕਾਲਜ ਤੁਰ ਜਾਂਦੀ। ਅੰਜੂ ਨੂੰ ਆਪਣੇ ਸਰੀਰ ਵਿੱਚੋਂ ਸੇਕ ਆਉਂਦਾ ਲੱਗਦਾ, ਜਿਵੇਂ ਪੰਜ ਭੱਠ ਤਾਪ ਚੜ੍ਹਿਆ ਹੋਵੇ।
ਉਹ ਰਾਤ ਨੂੰ ਬਹਿ ਕੇ ਪਹਿਲਾਂ ਵਾਂਗ ਆਪਣਾ ਕਾਲਜ ਦਾ ਕੰਮ ਨਾ ਕਰ ਸਕਦੀ। ਸਿਆਲ ਦੀਆਂ ਰਾਤਾਂ ਨੂੰ ਕਈ ਵਾਰ ਠੰਡੇ ਪਾਣੀ ਨਾਲ ਨਹਾਤੀ ਸੀ ਅੰਜੂ। ਨੀਰਜ ਦੂਸਰੀ ਵਾਰ ਪੂਨੇ ਜਾ ਰਿਹਾ ਸੀ। ਅੰਜੂ ਨਾਲ ਉਸਦੀ ਕੋਈ ਗੱਲ ਨਹੀਂ ਸੀ ਹੋਈ। ਅੰਜੂ ਨੂੰ ਤਾਂ ਉਸ ਵੇਲੇ ਪਤਾ ਲੱਗਿਆ ਸੀ ਜਦੋਂ ਨੀਰਜ ਨੇ ਕਿਹਾ, ਅੰਜੂ ਮੈਂ ਕੁਝ ਦਿਨਾਂ ਵਾਸਤੇ ਸਾਧਨਾ ਕੈਂਪ 'ਚ ਜਾ ਰਿਹਾ। ਦੁਕਾਨ ਵਾਲੇ ਨੂੰ ਕਹਿ ਦਿੱਤਾ, ਉਹ ਰਾਸ਼ਨ ਘਰ ਪਹੁੰਚਾ ਦੇਊ। ਚੰਗਾ। ਫਿਰ ਇਹ ਸਿਲਸਿਲਾ ਚੱਲਦਾ ਰਿਹਾ। ਨੀਰਜ ਕੈਂਪਾਂ 'ਚ ਜਾਂਦਾ, ਸ਼ਿਵਰ ਲਾਉਂਦਾ, ਪ੍ਰਵਚਨ ਸੁਣਦਾ, ਪ੍ਰਵਚਨ ਕਰਦਾ। ਆਨੰਦ, ਰਹੱਸ, ਆਤਮਾ, ਵਾਸਨਾ, ਯੋਗ ਉਸ ਦੀ ਭਾਸ਼ਾ ਦੇ ਬੋਲ ਬਣ ਗਏ ਸਨ। ਅੰਜੂ ਨੂੰ ਜਾਪਦਾ ਜਿਵੇਂ ਉਹ ਕਿਸੇ ਰਿਸ਼ੀ ਦੇ ਸਰਾਪ ਨਾਲ ਸਿੱਲ ਪੱਥਰ ਹੋ ਗਈ ਹੋਵੇ। ਸਰਾਪ ਤੋੜਨ ਲਈ ਉਸ ਦਾ ਪਤੀ ਉਸ 'ਤੇ ਫੂਕ ਮਾਰਨ ਲਈ ਆਉਣ ਵਾਲਾ ਹੋਵੇ। ਪਰ ਉਹ ਪੱਥਰ ਹੀ ਰਹੀ, ਉਸ ਦਾ ਪਤੀ ਨਹੀਂ ਸੀ ਆਇਆ। ਹੌਲੀ-ਹੌਲੀ ਅੰਜੂ ਦਾ ਪਾਰੇ ਵਾਂਗ ਥਿਰਕਦਾ ਮਨ ਪਹਿਲਾਂ ਵਾਂਗ ਹੀ ਸਹਿਜ ਹੋ ਗਿਆ। ਤਬਦੀਲੀ ਸੀ ਜਾਂ ਸਮਝੌਤਾ? ਅੰਜੂ ਨੇ ਕਦੇ ਸੋਚਣ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਉਹ ਆਮ ਵਾਂਗ ਕਾਲਜ ਜਾਂਦੀ, ਸ਼ੀਸ਼ੇ ਅੱਗੇ ਖੜ੍ਹ ਕੇ ਵਾਰ-ਵਾਰ ਵਾਲ ਵਾਹੁੰਦੀ, ਫੈਸ਼ਨਦਾਰ ਕੱਪੜੇ ਪਾਉਂਦੀ। ਬੇਬੀ ਤੇ ਚਾਰਲੀ ਨੂੰ ਪੜ੍ਹਨ ਵਾਸਤੇ ਹੋਸਟਲ ਪਾ ਦਿੱਤਾ ਸੀ। ਨੀਰਜ ਰੇਲ 'ਚ ਦੋ ਦਿਨਾਂ ਦੇ ਲੰਮੇ ਸਫ਼ਰ ਤੋਂ ਬਾਅਦ ਆਪਣੇ ਸ਼ਹਿਰ ਦੇ ਪਲੇਟਫਾਰਮ 'ਤੇ ਪਹੁੰਚਿਆ ਤਾਂ ਪੋਹ ਦੀ ਠੰਢ ਯੱਖ ਰਾਤ ਨੇ ਉਸ ਦਾ ਸਵਾਗਤ ਕੀਤਾ। ਉਹ ਆਸ਼ਰਮ ਦੀ ਟੋਲੀ ਨਾਲ ਅੱਗੇ ਕਿਸੇ ਸ਼ਹਿਰ ਵਿੱਚ ਨਵੇਂ ਜਗਿਆਸੂ ਨੂੰ ਸਾਧਨਾ ਦੀ ਸਿਖਲਾਈ ਦੇਣ ਵਾਸਤੇ ਜਾ ਰਿਹਾ ਸੀ। ਪੂਨੇ ਦਾ ਨਿੱਘਾ ਮੌਸਮ ਹੱਡੀਆਂ ਕੜਕੜਾਉਣ ਵਾਲੇ ਕੱਕਰ ਵਿੱਚ ਬਦਲ ਗਿਆ ਸੀ। ਉਸ ਨੂੰ ਇਹ ਤਬਦੀਲੀ ਚੰਗੀ ਲੱਗੀ। ਬੁੱਧ ਜਦੋਂ ਵਰ੍ਹਿਆਂ ਬਾਅਦ ਜੰਗਲਾਂ ਵਿੱਚੋਂ ਘਰ ਪਰਤਿਆ ਸੀ ਤਾਂ ਉਸ ਨੂੰ ਕਿਸ ਤਰ੍ਹਾਂ ਲੱਗਿਆ ਹੋਊ ਪਤਨੀ, ਬੱਚੇ, ਮਾਪੇ, ਰਿਆਇਆ। ਕਿਵੇਂ ਕੱਟੀ ਹੋਊ ਇਹ ਜੁਦਾਈ? ਉਸ ਦੇ ਦਿਮਾਗ ਵਿੱਚ ਚੱਲਦੀਆਂ ਚੱਕਰੀਆਂ ਕਦੇ ਤੇਜ਼ ਹੋ ਜਾਂਦੀਆਂ, ਕਦੇ ਸੁਸਤ। ਆਪਣੀਆਂ ਸੋਚਾਂ 'ਤੇ ਉਹ ਆਪ ਮੁਹਾਰੇ ਹੱਸ ਪਿਆ। ਸਟੇਸ਼ਨ 'ਤੇ ਖੜ੍ਹੇ ਰਿਕਸ਼ੇ ਸਵਾਰੀਆਂ ਲੈ ਕੇ ਤੁਰ ਗਏ ਸਨ। ਉਹ ਠੰਡੀ ਰਾਤ ਪਿਆਰੀ ਲੱਗੀ, ਚੁੱਪ, ਸ਼ਾਂਤ, ਸ਼ਰੀਫ, ਮਾਸੂਮ। ਉਸ ਕੋਲ ਦੋ ਘੰਟੇ ਸਮਾਂ ਸੀ। ਇੱਕ ਵਾਰ ਘਰ ਵੇਖ ਆਵਾਂ, ਘਰ ਤੇ ਨਾਲੇ ਅੰਜੂ ਬੇਬੀ ਚਾਰਲੀ। ਸਾਥੀਆਂ ਨੂੰ ਜਲਦੀ ਆਉਣ ਦਾ ਕਹਿ ਕੇ ਉਹ ਘਰ ਵੱਲ ਤੁਰ ਪਿਆ। ਮਾਡਲ ਟਾਊਨ ਵਿਚਾਲੇ ਆਪਣੇ ਘਰ ਸਾਹਮਣੇ ਪਹੁੰਚ ਕੇ ਉਹ ਇੱਕ ਪਲ ਠਿਠ ਗਿਆ। ਬੈੱਡਰੂਮ ਦੀ ਬੱਤੀ ਜਗ ਰਹੀ ਸੀ। ਅੰਜੂ ਤਾਂ ਹਮੇਸ਼ਾ ਬੱਤੀ ਬੰਦ ਕਰਕੇ ਸੌਂਦੀ ਹੈ। ਰਾਤ ਅੱਧੀ ਤੋਂ ਵੱਧ ਬੀਤ ਗਈ ਸੀ, ਫਿਰ ਬੱਤੀ? ਨੀਰਜ ਨੇ ਆਪਣੇ ਚੋਲੇ ਨੂੰ ਸਰੀਰ ਨਾਲ ਘੁੱਟ ਲਿਆ ਸੀ। ਗੱਡੀ ਨੇ ਕੂਕ ਮਾਰੀ। ਗੱਡੀਏ ਤੂੰ ਠਹਿਰ, ਮੈਂ ਆਉਣਾ, ਬੱਸ ਇੱਕ ਵਾਰ ਉਸ ਦਾ ਮੁੱਖ ਵੇਖ ਲਾਂ। ਲੰਮੇ ਤੇ ਖੁੱਲ੍ਹੇ ਚੋਲੇ ਵਿੱਚ ਠੰਢ ਨਾਲ ਉਸ ਦਾ ਸਰੀਰ ਬਰਫ਼ ਹੋ ਰਿਹਾ ਸੀ। ਉਹ ਘਰ ਦੀ ਬਾਹਰਲੀ ਕੋਈ ਛੋਟੀ ਕੰਧ ਟੱਪ ਕੇ ਅੰਦਰ ਦਾਖ਼ਲ ਹੋ ਗਿਆ।
ਹੱਥ ਨਾਲ ਪੋਲਾ ਜਿਹਾ ਧੱਕਿਆ ਤਾਂ ਬੈੱਡਰੂਮ ਦਾ ਢੋਇਆ ਹੋਇਆ ਬੂਹਾ ਖੁੱਲ੍ਹ ਗਿਆ। ਅੰਜੂ ਬੈੱਡ ਨਾਲ ਢੋਅ ਲਾ ਕੇ ਬੈਠੀ ਸੀ। ਲੱਤਾਂ ਉੱਪਰ ਰਜ਼ਾਈ, ਸਿਰ ਉੱਪਰ ਸਕਾਰਫ, ਦੋ ਸਿਰਹਾਣਿਆਂ ਦਾ ਢੋਅ। ਅਕਸਰ ਨੀਰਜ ਦੀ ਉਡੀਕ ਵਿੱਚ ਉਹ ਇਸ ਤਰ੍ਹਾਂ ਬੈਠੀ-ਬੈਠੀ ਸੌਂ ਜਾਂਦੀ ਸੀ। ਮਤਾਂ ਕਿਤੇ ਰਜ਼ਾਈ ਦੇ ਨਿੱਘ ਵਿੱਚ ਡੂੰਘੀ ਨੀਂਦ ਆ ਗਈ ਤਾਂ ਬੂਹਾ ਖੋਲ੍ਹਣ ਵਿੱਚ ਦੇਰ ਹੋ ਜਾਵੇ। ਅੰਜੂ ਮੇਰੀ ਉਡੀਕ। ਜਿਵੇਂ ਯਾਤਰੀ ਨੂੰ ਪਹਾੜ ਦੀਆਂ ਜੜ੍ਹਾਂ ਵਿੱਚ ਸਿਖਰ ਦੁਪਹਿਰ ਵੀ ਹਨੇਰਾ ਜਾਪਦਾ ਹੈ, ਪਰ ਪਹਾੜ ਦੀ ਸਿਖਰ 'ਚੋਂ ਚੜ੍ਹਦਾ ਸੂਰਜ ਹਮੇਸ਼ਾ ਸਭ ਤੋਂ ਪਹਿਲਾਂ ਦਿਖਾਈ ਦਿੰਦਾ ਹੈ। ਨੀਰਜ ਨੂੰ ਜਾਪਿਆ ਜਿਵੇਂ ਉਹ ਟੀਸੀ 'ਤੇ ਖੜ੍ਹਾ ਹੋਵੇ। ਉਸਨੇ ਫਿਰ ਚੋਲੇ ਨੂੰ ਸਰੀਰ ਨਾਲ ਘੁੱਟਿਆ। ਅੰਜੂ ਦਾ ਚਿਹਰਾ ਸ਼ਾਂਤ ਸੀ। ਗੱਡੀ ਨੇ ਫਿਰ ਕੂਕ ਮਾਰੀ, ਕਿਸੇ ਦਿਓ ਦੀ ਆਦਮ ਬੋ ਵਾਂਗ। ਨਹੀਂ, ਇਹ ਨਹੀਂ, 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 ਮੇਰੀ ਸਾਧਨਾ ਨਿਫਲ। ਪਰ ਇਹ ਮੇਰਾ ਘਰ, ਮੇਰੇ ਬੱਚੇ, ਮੇਰੀ ਅੰਜੂ। ਨੀਰਜ ਦੇ ਦਿਮਾਗ ਅੰਦਰ ਚੱਕਰੀਆਂ ਦੀ ਚਿਰ-ਚਿਰ ਤੇਜ਼ ਹੋ ਗਈ। ਦੋਹਾਂ ਮੁੱਠੀਆਂ 'ਚ ਘੁੱਟੀਆਂ ਚੋਲੇ ਦੀਆਂ ਕੰਨੀਆਂ ਢਿੱਲੀਆਂ ਪੈ ਗਈਆਂ। ਹੱਥ ਚੋਲੇ ਦੇ ਗਲਾਵੇਂ ਤੱਕ ਪਹੁੰਚ ਗਏ। ਉਸਨੇ ਚੋਲਾ ਲਾਹ ਕੇ ਕਿੱਲੀ 'ਤੇ ਪਏ ਮੈਲੇ ਕੱਪੜਿਆਂ ਵਿੱਚ ਟੰਗ ਦਿੱਤਾ ਤੇ ਬੈੱਡਰੂਮ ਵਿੱਚ ਨਾਲ ਲੱਗਵੇਂ ਸਟੋਰ ਵਿੱਚੋਂ ਆਪਣਾ ਨੀਲਾ ਧਾਰੀਦਾਰ ਨਾਈਟ ਸੂਟ ਲੱਭਣ ਲੱਗਿਆ। ਉਹੀ ਸੂਟ ਜਿਹੜਾ ਅੰਜੂ ਨੇ ਉਸ ਨੂੰ ਜਨਮਦਿਨ ਦੇ ਤੋਹਫ਼ੇ 'ਤੇ ਦਿੱਤਾ ਸੀ। ਟਨ ਟਨ ਟਨ, ਡੋਰ ਬੈਲ ਵੱਜੀ। ਅੰਜੂ ਇੱਕਦਮ ਤਰਭੱਕ ਕੇ ਉੱਠੀ। ਭੱਜ ਕੇ ਕੋਠੀ ਦਾ ਬੂਹਾ ਖੋਲ੍ਹਿਆ। ਗੂੜ੍ਹੇ ਨੀਲੇ ਰੰਗ ਦਾ ਕੋਟ ਪੈਂਟ ਪਹਿਨੀ ਇੱਕ ਸ਼ਖ਼ਸ ਅੰਜੂ ਨੂੰ ਬੁੱਕਲ 'ਚ ਚੁੱਕੀ ਬੈੱਡਰੂਮ ਵਿੱਚ ਦਾਖ਼ਲ ਹੋਇਆ। You my darling. Neeraj ਦੇ ਹੱਥੋਂ ਨਾਈਟ ਸੂਟ ਡਿੱਗ ਪਿਆ। ਉਸ ਦੇ ਹੱਥ ਕਿੱਲੀ ਉੱਪਰ ਟੰਗੇ ਆਪਣੇ ਚੋਲੇ ਤੱਕ ਨਹੀਂ ਸੀ ਪਹੁੰਚ ਰਹੇ। ਉਸ ਦਾ ਨੰਗਾ ਜਿਸਮ ਕੰਬ ਰਿਹਾ ਸੀ। ਨਾਲ ਹੀ ਕੰਬ ਰਹੀ ਸੀ ਉਸ ਦੇ ਗਲ 'ਚ ਪਾਈ ਕਾਲੇ ਰੰਗ ਦੇ ਮੋਟੇ ਮਣਕਿਆਂ ਦੀ ਮਾਲਾ। ਗੱਡੀ ਨੇ ਆਖ਼ਰੀ ਚੀਕ ਮਾਰੀ। ਨੀਰਜ ਵਾਪਸ ਮੁੜਿਆ ਤਾਂ ਬੂਹੇ ਦੇ ਕੁੰਡੇ 'ਚ ਅੜਕ ਕੇ ਉਸ ਦੀ ਲੰਮੀ ਮਾਲਾ ਟੁੱਟ ਗਈ ਅਤੇ ਮਣਕੇ ਦੂਰ ਤੱਕ ਖਿੰਡ ਗਏ। ਉਹ ਖਾਲੀ ਅੱਖਾਂ ਨਾਲ ਦੂਰ ਤੱਕ ਖਿੰਡੇ ਮਣਕਿਆਂ ਨੂੰ ਤੱਕ ਰਿਹਾ ਸੀ।